ਕਿਆ ਬਾਤ ਹੈ। ਪੀਰਾ ਆਉਂਦੀਆਂ ਨੇ ਯਾਦਾਂ ਮੈਨੂੰ ਤੇਰੀਆਂ ਵੇ,
ਪੀਰਾ ਆਉਂਦੀਆਂ ਨੇ ਯਾਦਾਂ ਮੈਨੂੰ ਤੇਰੀਆਂ,
ਪੀਰਾ ਆਉਂਦੀਆਂ ਨੇ ਯਾਦਾਂ ਮੈਨੂੰ ਤੇਰੀਆਂ ਵੇ,
ਪੀਰਾ ਆਉਂਦੀਆਂ ਨੇ ਯਾਦਾਂ ਮੈਨੂੰ ਤੇਰੀਆਂ।
ਵੇ ਜਿੰਦ ਦੁੱਖਾਂ ਨੂੰ ਸਹਾਰਦੀ, ਗੁੱਸੇ ਹੋਵੇਂਗਾ ਫਕੀਰਾ ਲਾਲਾਂ ਵਾਲਿਆ, ਗੱਦੀ ਦੇ ਉੱਤੇ ਗੇੜਾ ਮਾਰਦੀ।
ਹਾਏ ਕਦੀ ਦੇ ਉੱਤੇ ਗੇੜਾ ਮਾਰਦੀ।
ਆ ਛੱਡ ਨਹੀਂ ਸਕਦੀ ਪੱਲਾ ਤੇਰਾ, ਟਿੱਚਰਾਂ ਬਹੁਤ ਕਰਾਈਆਂ ਵੇ। ਆ ਕਰ ਕੁੱਤਿਆਂ ਦੇ ਗੱਲ ਉੱਡ ਜੂਗੀ, ਲੁਕ ਲੁਕ ਜੋਤਾਂ ਲਾਈਆਂ ਵੇ। ਆ ਛੱਡ ਨਹੀਂ ਸਕਦੀ ਪੱਲਾ ਤੇਰਾ,
ਟਿੱਚਰਾਂ ਬਹੁਤ ਕਰਾਈਆਂ ਵੇ।
ਹੋ ਕਰ ਕੂਕਿਆਂ ਦੇ ਗੱਲ ਉੱਡ ਜੂਗੀ, ਹੋ ਲੁਕ ਲੁਕ ਜੋਤਾਂ ਲਾਈਆਂ ਵੇ। ਮੇਰਾ ਪੀਰ ਤੂੰ ਗੁਲਾਬੀ ਫੁੱਲ ਵਰਗਾ,
ਮੇਰਾ ਪੀਰ ਤੂੰ ਗੁਲਾਬੀ ਫੁੱਲ ਵਰਗਾ,
ਓ ਮੇਰਾ ਪੀਰ ਤੂੰ ਗੁਲਾਬੀ ਫੁੱਲ ਵਰਗਾ ਵੇ, ਜਿੰਦ ਦੁੱਖਾਂ ਨੂੰ ਸਹਾਰਦੀ। ਗੁੱਸੇ ਹੋਵੇਂਗਾ ਫਕੀਰਾ ਲਾਲਾਂ ਵਾਲਿਆ, ਗੱਦੀ ਦੇ ਉੱਤੇ ਗੇੜਾ ਮਾਰਦੀ।
ਹਾਏ ਗੱਦੀ ਦੇ ਉੱਤੇ ਗੇੜਾ ਮਾਰਦੀ।
ਆ ਜੀ ਬੜਾ ਜੀ। ਆ ਪੀਰਾ ਤੈਨੂੰ ਮੰਨਦੀ ਆਂ ਮੈਂ, ਖਾਰ ਖਾਂਦੀ ਆ ਦੁਨੀਆ ਵੇ। ਉਤੋਂ ਉਤੋਂ ਤਾਂ ਮਿੱਠੇ ਨੇ ਪਰ ਅੰਦਰੋਂ ਤਿੱਖੀਆਂ ਛੁਰੀਆਂ ਵੇ।
ਪੀਰਾ ਤੈਨੂੰ ਮੰਨਦੀ ਆਂ ਮੈਂ, ਖਾਰ ਖਾਂਦੀ ਆ ਦੁਨੀਆ ਵੇ।
ਉਹ ਉਤੋਂ ਉਤੋਂ ਤਾਂ ਮਿੱਠੇ ਨੇ ਪਰ ਅੰਦਰੋਂ ਤਿੱਖੀਆਂ ਛੁਰੀਆਂ ਵੇ। ਮੇਰਾ ਸਾਧ ਤੂੰ ਗੁਲਾਬੀ ਫੁੱਲ ਵਰਗਾ ਵੇ,
ਮੇਰਾ ਸਾਧ ਤੂੰ ਗੁਲਾਬੀ ਫੁੱਲ ਵਰਗਾ।
ਓ ਮੇਰਾ ਬਾਪੂ ਤੂੰ ਗੁਲਾਬੀ ਫੁੱਲ ਵਰਗਾ ਵੇ, ਜਿੰਦ ਦੁੱਖਾਂ ਨੂੰ ਸਹਾਰਦੀ। ਗੁੱਸੇ ਹੋਵੇਂ ਨਾ ਜਖੇਪਲ ਵਾਲਾ ਬਾਬਲਾ, ਗੱਦੀ ਦੇ ਉੱਤੇ ਗੇੜਾ ਮਾਰਦੀ।
ਹਾਏ, ਗੱਦੀ ਦੇ ਉੱਤੇ ਗੇੜਾ ਮਾਰਦੀ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ, ਫਿਰ ਬਾਬੇ ਗੌਸ ਪਾਕ ਗਿਰਵੇਂ ਸਰਕਾਰ ਦੀ, ਫਿਰ ਬਾਬੇ ਖਵਾਜੇ ਪੀਰ ਦੀ, ਫਿਰ ਬਾਬੇ ਲਾਖੀ ਦਾਤੇ ਪੀਰ ਦੀ, ਫਿਰ ਬਾਬੇ ਭੈਰੋ ਸ਼ਰੀਏ ਦੀ, ਫਿਰ ਬਾਬੇ ਮਲੇਰਾਂ ਦੇ ਬਾਦਸ਼ਾਹ ਦੀ, ਫਿਰ ਮਾਤਾ ਮਸਾਣੀ ਦੀ, ਫਿਰ ਮਾਤਾ ਕਾਲਕਾ ਦੀ, ਫਿਰ ਮਾਤਾ ਮਦਾਨਣ ਦੀ, ਫਿਰ ਮਾਤਾ ਸ਼ਾਮਪੁਰ ਦੀ, ਫਿਰ ਭਾਈ ਸ਼ਿਵਾ ਦੇ ਪੱਟੇ ਦੀ, ਫਿਰ ਬਾਬੇ ਰੌਲ ਦੀ, ਫਿਰ ਬਾਬੇ ਮੀਠਲ ਦੀ, ਫਿਰ ਬਾਬੇ ਜਿੱਤਾ ਸਰੈਣ ਦੀ, ਫਿਰ ਮੇਰੇ ਗੁਰੂ ਉਸਤਾਦ ਦੀ। ਕਹਿੰਦਾ ਹਿੰਦੂ ਰਾਮ ਉਸ ਨੂੰ ਸਲਾਮ ਕਹੇ ਬਾਬਾ।
ਹਾਂ, ਕੱਟ ਨਹੀਂ ਸਕਦੀ ਪੱਲਾ ਤੇਰਾ, ਟੀਚਰਾਂ ਬਹੁਤ ਕਰਾਈਆਂ ਵੇ। ਅੰਦਰ ਕੂਕਿਆਂ ਦੇ ਗੱਲ ਉੱਡ ਜੂਗੀ, ਲੁਕ ਲੁਕ ਜੋਤਾਂ ਲਾਈਆਂ ਵੇ।
ਛੱਡਦੀ ਸਕਦੀ ਪੱਲਾ ਤੇਰਾ, ਟੀਚਰਾਂ ਬਹੁਤ ਕਰਾਈਆਂ ਵੇ।
ਓਏ ਕਰ ਕੂਕਿਆਂ ਦੇ ਗੱਲ ਉੱਡ ਜੂਗੀ, ਲੁਕ ਲੁਕ ਜੋਤਾਂ ਲਾਈਆਂ ਵੇ। ਮੇਰਾ ਸਾਧ ਤੂੰ ਜਖੇਪਲ ਵਾਲਿਆ ਵੇ,
ਮੇਰਾ ਸਾਧ ਤੂੰ ਜਖੇਪਲ ਵਾਲਾ।
ਜਿੰਦ ਦੁੱਖਾਂ ਨੂੰ ਸਹਾਰਦੀ। ਗੁੱਸੇ ਹੋਵੇਂ ਨਾ ਵੇ ਪੱਟੀ ਵਾਲਾ ਬਾਬਲਾ, ਗੱਦੀ ਦੇ ਉੱਤੇ ਗੇੜਾ ਮਾਰਦੀ।
ਹਾਏ, ਗੱਦੀ ਦੇ ਉੱਤੇ ਗੇੜਾ ਮਾਰਦੀ।
ਬਾਬਾ ਤੇਰੇ ਸੱਚੇ ਦਰਬਾਰ ਕੀ। ਕਹਿੰਦਾ ਬਾਈ ਪੀਰ ਮੇਰੇ ਕੀ ਹੁਕਮ ਦਰਗਾਹ ਜੋ ਬਾਬਾ ਕਹਿੰਦਾ, ਕਹਿੰਦਾ ਸਾਜੇ ਦਾ ਸਾਜ਼ ਮਨਜ਼ੂਰ।
ਧੰਨ ਬੁੜਿਆ ਧੰਨ।
ਜਾਓ ਬਾਬਾ ਕਹਿੰਦਾ ਦਰਗਾਹੀ ਡਾਕੇ ਵੱਜ ਗਏ।
ਧੰਨ ਬਾਬਾ।
ਜਾਓ ਬਾਬਾ ਕਹਿੰਦਾ ਦਰਗਾਹੀ ਡਾਕੇ ਵੱਜ ਗਏ।
ਧੰਨ ਦਾਤੇ।
ਕਹਿੰਦਾ ਬਾਈ ਪੀਰ ਦਾ ਕੀ ਹੁਕਮ ਦਰਗਾਹ ਦੇ, ਕਹਿੰਦਾ ਭੰਡਾਰੇ ਛੜਾ ਕਹਿੰਦਾ ਖੜੇ ਹੋ ਜਾਓ ਓਏ।
ਉਹ ਭਾਈ ਖੜੇ ਭੰਡਾਰੇ ਵਾਲਿਓ, ਵੱਜ ਬਈ ਮੁੰਡਿਆ।
ਪੁੱਤ ਓਏ, ਬਾਬਾ ਕਹਿੰਦਾ ਸ਼ੇਰਾ ਤੁਹਾਡਾ ਭੰਡਾਰਾ ਮਨਜ਼ੂਰ ਆ। ਜਾਓ ਬਾਬਾ ਕਹਿੰਦਾ ਦਰਗਾਹੀ ਡਾਕੇ ਵੱਜ ਕਹਿੰਦਾ ਪੁੱਤ ਜਿਹੜੇ ਕੰਮ ਪਿੱਛੇ ਸੁੱਖਿਆ ਸੀ, ਬਾਬਾ ਕਹਿੰਦਾ ਕੰਮ ਕੁੜੀਏ ਬਣ ਗਿਆ।
ਹਾਂਜੀ ਆ।
ਮੈਨੂੰ ਨਹੀਂ ਪਰ ਹਾਲੇ ਤੱਕ ਪਤਾ ਲੱਗਿਆ ਵੀ ਕੰਮ ਕੀ ਦੀ। ਸੱਚੀ ਗੱਲ ਕਹਿ ਰਿਹਾ।
ਇਹ ਤਾਂ ਕਹਿੰਦੇ ਹਾਂਜੀ ਹਾਂਜੀ ਆ।
ਮੈਂ ਸੱਚੀ ਗੱਲ ਕਹਿ ਰਿਹਾ, ਇੰਨੀ ਸੰਗਤ ਬੈਠੀ ਆ।
ਹਾਂਜੀ, ਬਣਿਆ
ਪਰ ਮੈਨੂੰ ਇਸ ਗੱਲ ਦਾ ਪਤਾ ਵੀ ਇਹਦਾ ਕੰਮ ਕੀ ਬਣਿਆ।
ਹਾਂਜੀ, ਇਹ ਤਾਂ ਬੜੇ ਜਦੋਂ ਤੇਰੇ।
ਠੀਕ ਹੈ, ਉਹ ਕੰਮ ਪਿੱਛੇ ਕਹਿੰਦਾ ਲੋਕ ਤਰਸਦੇ ਵੀ ਤੁਹਾਡਾ ਪਹਿਲਾਂ ਬਣ ਗਿਆ ਓਏ। ਕਹਿ ਓਏ।
ਓ ਹਰੀ ਸ਼ੈ ਦੇ ਨਾਲ ਸਾਈਆਂ ਦੇਖੀ ਜਾਣ ਅੱਖੀਆਂ,
ਹਰ ਦੇ ਨਾਲ ਸਾਈਆਂ ਵੇਖੀ ਜਾਂਦੇ ਅੱਖੀਆਂ,
ਹਰੀ ਸ਼ੈ ਦੇ ਨਾਲ ਸਾਈਆਂ ਦੇਖੀ ਜਾਣ ਅੱਖੀਆਂ,
ਹਰ ਦੇ ਨਾਲ ਸਾਈਆਂ ਵੇਖੀ ਜਾਵੇ ਅੱਖੀਆਂ।
ਤੇਰੇ ਤੋਂ ਬਗੈਰ ਅਸਾਂ ਕਿਸੇ ਤੇ ਨਾ ਰੱਖੀਆਂ,
ਤੇਰੇ ਤੋਂ ਬਗੈਰ ਆਪਾਂ ਕਿਸੇ ਤੇ ਨਾ ਰੱਖੀਆਂ।
ਲੋਕੀ ਹੰਝੂ ਨੈਣੋਂ ਨਹੀਂ ਹਟਦੇ,
ਹੰਝੂ ਨੈਣੋਂ ਨਹੀਂ ਹਟਦੇ,
ਤਾਂ ਮਿੱਟੀ ਨਾ ਦੇਵੇ ਮੁਸਕਾਨ ਮੇਰੀ ਹੈ। ਮੇਰਾ ਕੁਝ ਵੀ ਨਹੀਂ ਮੇਰੇ ਲਜਪਾਲਾ, ਤੇਰੇ ਲੇਖੇ ਹੈ ਜਿੰਦ ਜਾਨ। ਮੇਰਾ ਕੁਝ ਵੀ ਨਹੀਂ ਮੇਰੇ ਲਜਪਾਲਾ, ਤੇਰੇ ਲੇਖੇ ਹੈ ਜਿੰਦ ਜਾਨ ਮੇਰੀ।
ਹਲੋ। ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ ਜੈ। ਕਹਿੰਦਾ ਬਈ ਪੀਰ ਦਾ ਕੀ ਹੁਕਮ ਹੈ ਦਰਗਾਹ 'ਚ ਪੁੱਤ ਓਏ? ਬਾਬਾ ਕਹਿੰਦਾ ਐਦੂ ਦੁੱਗਣੇ ਰੰਗ ਲੱਗ ਜਾਣੇ, ਕਹਿੰਦਾ ਐਦੂ ਦੁੱਗਣੇ ਰੰਗ ਲੱਗਣਗੇ ਤੁਹਾਡੇ ਘਰ ਦੇ ਵਿੱਚ। ਕਹਿੰਦਾ ਇਸ ਜਗ੍ਹਾ ਤੇ ਬਾਬਾ ਕਹਿੰਦਾ ਮੇਲੇ ਲੱਗਣ ਲੱਗ ਦੂ ਕਹਿੰਦਾ।
ਧੰਨ ਬਾਬੇ ਧੰਨ।
ਕਹਿੰਦਾ ਜਖੇਪਲਾ ਸਾਧਨਾ ਮੰਨੀ ਓਏ।
ਜੈ ਹੋ।
ਜਾ ਓਏ, ਜਿਵੇਂ ਕਹਿੰਦਾ ਜਖੇਪਲ ਮੇਲੇ ਲੱਗਦੇ, ਕਹਿੰਦਾ ਐਵੇਂ ਲੱਗਣ ਲੱਗ ਦੂ। ਇਹੀ ਗੱਲ ਭਾਲਦਾ ਓਏ, ਹੈ? ਇਹੀ ਗੱਲ ਭਾਲਦਾ ਓਏ। ਤੁਹਾਡੇ ਪਰਿਵਾਰ ਦੇ ਵਿੱਚੋਂ ਐਂ ਦੱਸ ਪਹਿਲਾਂ ਦੋ ਨੌ ਕਿਹਦੇ ਨਾਲ ਓਏ? ਤੁਹਾਡੇ ਪਰਿਵਾਰ ਦੇ ਵਿੱਚ ਦੋ ਨੌ ਲੈਂਦੇ ਹੋ ਤੁਸੀਂ, ਇੱਕ ਬੰਦੇ ਦੇ ਦੋ ਨੌ ਲੈਂਦੇ ਹੋ, ਹਾਂ ਜਾਂ ਨਾ?
ਵਾਹ ਵੀ ਵਾਹ।
ਹਾਂਜੀ ਹਾਂਜੀ ਬਾਬਾ ਜੀ।
ਕਿਹਦੇ ਨੇ ਇਹ?
ਇਹਦੇ ਇਹਦੇ ਡੈਡੀ ਦੇ ਨੇ ਜੀ।
ਇਹਦੇ ਡੈਡੀ ਦੇ ਨੇ? ਹਾਂ, ਪੁੱਛ ਖੁੱਲ ਕੇ ਕੱਢਣੇ ਆ ਕਿ ਕੱਲਾ ਭਾਲੀ ਕਰਾਉਣਾ, ਐਂ ਦੱਸ ਦੋ ਬਸ। ਖੁੱਲ ਕੇ ਕੱਢ ਦਈਏ ਤੈ ਕੁੜੀਆ।
ਮੈਂ ਇਬਾਦਤ ਸੰਗ ਨਹੀਂ ਮੈਨੂੰ ਆਪਣੇ ਰੰਗਾਂ ਦੇ ਵਿੱਚ ਰੱਖਦਾ ਮੈਨੂੰ,
ਆਪਣੇ ਰੰਗਾਂ ਦੇ ਵਿੱਚ ਰੰਗ ਮੈਨੂੰ, ਆਪਣੇ ਰੰਗਾਂ ਦੇ ਵਿੱਚ ਰੰਗ ਮੈਨੂੰ,
ਕਰਾਂ ਮੈਂ ਇਬਾਦਤ ਟੰਗੀ ਨਹੀਂ ਮੈਨੂੰ, ਆਪਣੇ ਰੰਗਾਂ ਦੇ ਵਿੱਚ ਰੰਗ ਮੈਨੂੰ ਕੁੜਿਆ।
ਆਪਣੇ ਰੰਗਾਂ ਦੇ ਵਿੱਚ ਰੰਗ ਮੈਨੂੰ, ਆਪਣੇ ਰੰਗਾਂ ਦੇ ਵਿੱਚ ਰੰਗ ਮੈਨੂੰ।
ਤੇਰੀ ਚੌਖਟ ਮੇਰਾ ਕਾਬਾ ਏ,
ਚੌਖਟ ਮੇਰਾ ਕਾਬਾ ਏ,
ਸ਼ਾਨ ਵਾਲਿਆ ਤੇਰੀ ਸ਼ਾਨ ਹੋਵੇ। ਮੇਰਾ ਕੁਝ ਵੀ ਨਹੀਂ ਮੇਰੇ ਜਿੱਥੇ ਵਾਲਾ, ਤੇਰੇ ਲੇਖੇ ਹੈ ਜਿੰਦ ਜਾਨ ਮੇਰੀ। ਨਹੀਂ ਮੇਰੇ ਵਾਲਾ, ਤੇਰੇ ਲੇਖੇ ਹੈ ਜਿੰਦ ਜਾਨ ਮੇਰੀ, ਤੇਰੇ ਲੇਖੇ ਹੈ ਜਿੰਦ ਜਾਨ ਮੇਰੀ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਇੱਕ ਗੱਲ ਹੋਰ ਸੁਣ ਲਓ। ਹਾਂਜੀ। ਜਿਹਦੀ ਵੀ ਮੈਂ ਪੁੱਛ ਕੱਢੂ, ਜੇ ਤਾਂ ਹੋਈ ਗੱਲ ਤਾਂ ਹਾਂ ਭਰਿਓ, ਨਹੀਂ ਤੋੜ ਕੇ ਸਿੱਧਾ ਜਵਾਬ ਦੇ ਵੀ ਬਾਬਾ ਗੱਲ ਹੈ ਨਹੀਂ, ਮੁੱਕਰ ਜੋ ਸਰੇਆਮ। ਕੋਈ ਚੱਕਰ ਨਹੀਂ, ਖੁੱਲਾ ਚੈਲੰਜ ਆ, ਠੀਕ ਹੈ ਨਾ? ਜੇ ਤਾਂ ਮੇਰੇ ਸਾਹ ਚੋਂ ਇਹ ਦਮ ਹਾਂਜੀ ਤਾਂ ਤਾਂ ਗੱਲ ਦੱਸ ਦੂ, ਹਾਂਜੀ, ਨਹੀਂ ਚੁੱਪ ਕਰਕੇ ਮੱਥਾ ਟੇਕ ਕੇ ਬਹਿ ਜੂ, ਠੀਕ ਹੈ? ਕਹਿੰਦਾ ਲੋਕ ਤੁਹਾਨੂੰ ਟੀਚਰਾਂ ਕਹਿੰਦੇ ਵੀ ਤੁਸੀਂ ਕੁਝ ਨਹੀਂ ਕਰ ਸਕਦੇ ਓਏ, ਇਹ ਗੱਲ ਸਹੀ ਆ ਓਏ? ਹਾਂਜੀ। ਹੈ ਤੁਸੀਂ ਕਰਕੇ ਦਿਖਾਤਾ ਓਏ। ਕਹਿ।
ਹੋ ਗੱਦੀ ਵਾਲਾ ਤੁਰਿਆ ਆਉਂਦਾ, ਚੱਲ ਵੇ ਜੱਥੇ ਪਰ ਤੁਰਿਆ ਆਉਂਦਾ,
ਚੱਲ ਵਿੱਚ ਕੇ ਪਰ ਤੁਰਿਆ ਆਉਂਦਾ, ਚੱਲ ਵਿੱਚ ਕੇ ਪਰ ਤੁਰਿਆ।
ਆ ਗੱਦੀ ਵਾਲਾ ਤੁਰਿਆ ਆਉਂਦਾ, ਵਿੱਚ ਦੇ ਜੱਥੇ ਪਰ ਤੁਰਿਆ ਆਉਂਦਾ,
ਵਿੱਚ ਕੇ ਪਰ ਤੁਰਿਆ ਆਉਂਦਾ, ਚੱਲੋ ਵਿੱਚ ਕੇ ਪਰ ਤੁਰਿਆ।
ਤੇਰੀ ਚੌਖਟ ਮੇਰਾ ਕਾਬਾ ਏ,
ਚੌਖਟ ਮੇਰਾ ਕਾਬਾ ਏ।
ਸ਼ਾਨਾਂ ਵਾਲਿਆ ਤੇਰੀ ਸ਼ਾਨ ਹੋਵੇ, ਮੇਰਾ ਕੁਝ ਵੀ ਨਹੀਂ ਮੇਰੇ ਲਜਪਾਲਾ, ਤੇਰੇ ਲੇਖੇ ਹੈ ਜਿੰਦ ਜਾਨ ਮੇਰੀ। ਮੇਰਾ ਕੁਝ ਵੀ ਨਹੀਂ ਮੇਰੇ ਲਜਪਾਲਾ, ਤੇਰੇ ਲੇਖੇ ਹੈ ਜਿੰਦ ਜਾਨ ਮੇਰੀ।
ਤੁਹਾਡੇ ਮਨ ਦੀ ਇੱਛਾ ਇਹ ਹੈ ਵੀ ਬਾਬਾ ਸਾਡਾ ਸਾਰਾ ਕੰਮ ਬਣ ਗਿਆ ਪਰ ਸਾਡੇ ਘਰ ਚੋਂ ਕਲੇਸ਼ ਨਹੀਂ ਨਿਕਲਿਆ। ਉੱਚਾ ਬੋਲੋ। ਸਹੀ ਗੱਲ ਹੈ। ਤੂੰ ਦੋ ਫੁੱਟ ਪਿੱਛੇ ਹਟ ਓਏ, ਤੇਰੀ ਮੰਮੀ ਕੋਲੇ ਜਾ। ਹਾਂ, ਸਹੀ ਗੱਲ ਹੈ। ਮੈਨੂੰ ਐਂ ਲੱਗਦਾ ਸਾਰੀ ਸਿਆਪੇ ਜੜਾ ਬਣਦਾ ਬੰਦਾ ਤੁਹਾਡਾ।
ਹਾਂਜੀ, ਸਹੀ ਗੱਲ ਹੈ ਜੀ।
ਕਹਿ ਓਏ।
ਓ ਬਾਬਾ ਚੇਤੂ ਗੱਦੀ ਵਾਲਾ, ਗੱਦੀ ਉੱਤੇ ਭਾਗ ਜਗਾਉਂਦਾ, ਗੱਦੀ
ਉੱਤੇ ਭਾਰ ਜਗਾਉਂਦਾ, ਗੱਦੀ ਉੱਤੇ ਭਾਰ ਜਗਾਉਂਦਾ।
ਓ ਗੱਦੀ ਵਾਲਾ ਬਾਬਾ ਚੇਤੂ ਗੱਦੀ ਉੱਤੇ ਭਾਗ ਜਗਾਉਂਦਾ,
ਗੱਦੀ ਉੱਤੇ ਭਾਰ ਜਗਾਉਂਦਾ, ਗੱਦੀ ਉੱਤੇ ਭਾਰ ਜਗਾਉਂਦਾ।
ਲੋਕੀ ਹੰਝੂ ਦੇਣੋਂ ਨਹੀਂ ਹਟਦੇ,
ਤੂੰ ਦੇਣਾ ਨਹੀਂ ਹਟਦੇ।
ਤੂੰ ਤਾਂ ਮਿੱਟੀ ਨਾ ਦੇਵੇ ਮੁਸਕਾਨ ਮੇਰੀ ਹਾਏ। ਮੇਰਾ ਕੁਝ ਵੀ ਨਹੀਂ ਮੇਰੇ ਲਜਪਾਲਾ, ਤੇਰੇ ਲੇਖੇ ਹੈ ਜਿੰਦ ਜਾਨ ਮੇਰੀ। ਕੁਝ ਵੀ ਨਹੀਂ ਮੇਰੇ ਲਜਪਾਲਾ, ਤੇਰੇ ਲੇਖੇ ਹੈ ਜਿੰਦ ਜਾਨ ਮੇਰੀ, ਤੇਰੇ ਲੇਖੇ ਹੈ ਜਿੰਦ ਜਾਨ ਮੇਰੀ।
ਹਾਂ, ਹੁਣ ਮੈਨੂੰ ਐਂ ਦੱਸੋ, ਇਹ ਮਾਤਾ ਕਾਲਕਾ ਦੇ ਪਟਿਆਲੇ ਜਾਂਦੇ ਨੇ ਹੋ ਕੋਰੇ ਕਾਲਕਾ ਜਾਂਦੇ ਹੋ ਤੁਸੀਂ? ਤੁਹਾਡੇ ਪੱਠ ਲੱਗਦੀ ਇਹਦੀ? ਤੁਹਾਡੇ ਪੱਠ ਲੱਗਦੀ ਇਹਦੀ? ਪੁੱਤ ਜੰਮੇ ਦੀ ਤੇ ਵਿਆਹ ਦੀ ਪੱਠ ਦਿੰਦੇ ਕੁੜੀਏ।
ਆਇਆ ਮੁੰਡਿਆ। ਹੋ ਨਿਆਣੀ ਉਮਰ ਤੋਂ ਫਕੀਰੀ ਪਾਉਂਦਾ, ਕੱਲਿਆਂ ਚ ਖੇਪਣ ਤੁਰਿਆ ਆਉਂਦਾ।
ਕੱਲੇ ਉਹ ਜਗੇ ਪਲ ਤੁਰਿਆ ਆਉਂਦਾ, ਪਿੰਡੋਂ ਵਿੱਚ ਕੇ ਪਲ ਤੁਰਿਆ ਆਉਂਦਾ।
ਹੋ ਨਿਆਣੀ ਉਮਰ ਵਿੱਚ ਫਕੀਰੀ ਪਾਉਂਦਾ, ਕੱਲਿਆਂ ਚ ਖੇਪਣ ਤੁਰਿਆ ਆਉਂਦਾ। ਸਾਧੂ
ਕੱਲਿਆਂ ਜਕੇ ਪਲ ਤੁਰਿਆ ਆਉਂਦਾ, ਪਿੰਡ ਵਿੱਚ ਕੇ ਪਲ ਤੁਰਿਆ ਆਉਂਦਾ।
ਲੋਕੀ ਹੰਝੂ ਨੈਣੋਂ ਨਹੀਂ ਹਟਦੇ,
ਅੰਜੂ ਨੈਣਾ ਨਹੀਂ ਹਟਦੇ,
ਦੁਨੀਆ ਮਿਟਣ ਨਾ ਦੇਵੇ ਮੁਸਕਾਨ ਮੇਰੀ। ਹਾਏ ਮੇਰਾ ਕੁਝ ਵੀ ਨਹੀਂ ਮੇਰੇ ਲਜਪਾਲਾ, ਤੇਰੇ ਲੇਖੇ ਹੈ ਜਿੰਦ ਜਾਨ ਮੇਰੀ। ਮੇਰਾ ਕੁਝ ਵੀ ਨਹੀਂ ਮੇਰੇ ਲਜਪਾਲਾ,
ਮੇਰੀ ਜ਼ਿੰਦਗੀ ਆ ਨਿਜ ਨਾਮ ਤੇਰੇ।
ਮੇਰੀ ਜ਼ਿੰਦਗੀ ਹੈ ਤੇਰੇ ਨਾਲ।
ਮੈਨੂੰ ਕਿਉਂ ਲੱਗਦਾ ਵੀ ਤੁਹਾਡਾ ਰਜਿਸਟਰੀ ਵਾਲਾ ਕੰਮ ਬਣਿਆ ਓਏ? ਮੈਨੂੰ ਕਿਉਂ ਲੱਗਦਾ ਵੀ ਤੁਹਾਡਾ ਰਜਿਸਟਰੀ ਵਾਲਾ ਕੰਮ ਬਣਿਆ?
ਆ ਦੇ ਉਧਰ
ਇਹੀ ਬਣਿਆ, ਇਹੀ ਬਣਿਆ। ਜਾ ਓਏ, ਬੇੜੇ ਪਾਰ ਹੋ ਜਾਣੇ, ਬਾਬਾ ਕਹਿੰਦਾ ਓਏ
ਉਹ ਤਾਨਾ ਬਜ਼ੁਰਗਾ ਤਾਨਾ
ਜਾ, ਤੇਰੇ ਮੁੰਡੇ ਦਾ ਵਿਆਹ ਵੀ ਹੋ ਜਾਊਗਾ। ਕਹਿੰਦਾ ਕੱਲਾ ਹੁਣ ਇਹੀ ਰਹਿ ਗਿਆ ਵੈਰੀ। ਜਾ ਓਏ, ਕੰਮ ਬਣ ਗਿਆ ਤੇਰਾ।
ਬਾਬਾ ਜੀ ਦਾ ਹੀ ਕਰਨਾ ਮੈਂ
ਹੈਂ ਬਾ ਹੋ ਗਿਆ। ਹਾਂ, ਹੁਣ ਚੌਥਾ ਚੱਲ ਰਿਹਾ ਕਿ ਪੰਜਵਾਂ ਚੱਲ ਰਿਹਾ ਓਏ?
ਚੌਥਾ ਚੱਲ ਰਿਹਾ।
ਚੌਥਾ ਚੱਲ ਰਿਹਾ। ਛੇਵੇਂ ਮਹੀਨੇ ਨਵੇਂ ਘਰ ਚ ਇਹਨਾਂ ਦੇ ਬਹੂ ਲੈ ਲਾਂਗੇ ਆਪਾਂ। ਇਸੇ ਛੇਵੇਂ ਮਹੀਨੇ ਦੇ ਵਿੱਚ ਤੁਹਾਡਾ ਕੰਮ ਪੂਰ ਚੜ ਜੂਗਾ, ਠੀਕ ਹੈ? ਤੇਰੀ ਮੰਮੀ ਦੀ ਪਸੰਦ ਦੀ ਹੋਵੇ, ਤੇਰੀ ਮੰਮੀ ਦੀ ਪਸੰਦ ਦੀ ਹੋਵੇ, ਠੀਕ ਹੈ? ਆ ਪਰ
ਜੀ ਮੈਂ ਕਰਦੀ ਥੱਕਦੀ ਨਾ, ਆ ਮੁੰਡਿਆ ਜੀ ਕਰਦੀ ਥੱਕਦੀ ਨਾ, ਮੇਰੇ ਸਾਧ ਤੇਰੇ ਦੀਆਂ ਸਿਫਤਾਂ ਸਿਫਤਾਂ
ਕਰਦੀ ਥੱਕਦੀ ਨਾ, ਮੇਰੇ ਸਾਧ ਤੇਰੇ ਦੀਆਂ ਸਿਫਤਾਂ।
ਕਿਵੇਂ ਉਤਾਰਾਂਗੀ, ਕਿਵੇਂ।
ਉਤਾਰਾਂਗੀ ਓ ਮੇਰੇ ਕੁੜੇ ਮੇਰੇ ਦੀਆਂ ਸਿਫਤਾਂ ਮੈਂ ਕਰਦੀ ਮੈਂ ਕਰਦੀ ਮੈਂ ਕਰਦੀ ਥੱਕਦੀ ਨਾ, ਬਾਬੇ ਚੇਤੂ ਮੇਰੇ ਦੀਆਂ ਸਿਫਤਾਂ ਸਿਫਤਾਂ
ਕਰਦੀ ਥੱਕਦੀ ਨਾ, ਮੇਰੇ ਚੇਤੂ ਬਾਬੇ ਦੀਆਂ ਸਿਫਤਾਂ।
ਜੈ ਹੋ। ਹੁਣ ਮੈਨੂੰ ਐਂ ਦੱਸੋ, ਇਹ ਬਾਪੂ ਤੁਹਾਡੇ ਬਿਜ਼ਨਸ ਚਲਾਉਣ ਨੂੰ ਕੌਣ ਕਹਿੰਦਾ? ਇਹ ਕਹਿੰਦਾ ਕਾ ਬਾਈ ਕਹਿੰਦਾ?
ਇਹ ਕਹਿੰਦਾ ਜੀ।
ਠੀਕ ਹੈ। ਪਹਿਲਾਂ ਤਾਂ ਐਂ ਦੱਸੋ, ਇਹ ਇਹ ਤੁਹਾਡੇ ਕੱਕੇ ਦੇ ਨਾਂ ਕਿਹਦਾ ਪੈਂਦਾ, ਹਾਂ ਜਾਂ ਨਾ? ਬਸ ਪੜ੍ਹੇ ਤਾਂ ਹੋਈਆਂ ਤੁਸੀਂ।
ਹਾਂਜੀ ਹਾਂਜੀ।
ਹਾਂ, ਕੇ ਤੇ ਕਈ ਵਾਰ ਆਨੇ ਪੰਜਾਬੀ ਨਾ ਆਉਂਦੀ ਹੋਵੇ ਸਾਡੇ ਬਾਪੂ ਕਿਉਂ ਐ ਨਹੀਂ ਪਤਾ?
ਹਾਂਜੀ, ਪੈਂਦਾ ਜੀ, ਪੈਂਦਾ ਜੀ।
ਹੈਂ?
ਭੂਆ ਦਾ ਜੀ ਮੇਰੀ ਦਾ।
ਕੀ ਨਾਮ ਓਏ?
ਕਮਲਜੀਤ।
ਹੈਂ?
ਕਮਲਜੀਤ।
ਆ ਸੀਟੀਆਂ ਨਾ ਮਰਵਾ, ਤੈਨੂੰ ਪਤਾ ਹੀ ਹੈ।
ਕਮਲਜੀਤ ਜੀ।
ਕੱਕੇ ਨਹੀਂ ਪੈ ਓਏ? ਹੈਂ? ਉਹਨਾਂ ਨੂੰ ਐਂ ਪੁੱਛ ਵੀ ਕਾਲਾ ਕੌਣ ਹੈ?
ਕਾਲਾ ਕਿੱਦਾਂ?
ਹਾਂ।
ਕਾਲਾ ਹੀ ਹੈ ਜੀ ਇੱਕ।
ਹਾਂ।
ਹਾਂਜੀ।
ਇਹਦਾ ਦੱਸਣਾ ਹੈ ਕੋਈ ਗੱਲ ਨਹੀਂ, ਹਾਂ ਬਸ ਨਹੀਂ ਦੱਸਣਾ ਤਾਂ ਮੇਰੇ ਕੰਨ 'ਚ ਬੋਲ ਜੀ।
ਹਾਂਜੀ, ਬੋਲ।
ਹਾਂ ਹਾਂ, ਠੀਕ ਹੈ। ਕਹਿ ਮੁੰਡਿਆ ਓਏ।
ਕਿੱਦਾਂ ਉਤਾਰਾਂਗੀ, ਕਿੱਦਾਂ ਉਤਾਰਾਂਗੀ ਮੇਰੇ ਬਾਪੂ ਮੇਰੇ ਦੀਆਂ ਸਿਫਤਾਂ। ਮੈਂ ਕਰਦੀ ਮੈਂ ਕਰਦੀ ਮੈਂ ਕਰਦੀ ਥੱਕਦੀ ਨਾ, ਕਾਲੇ ਦੀ
ਕਰਦੀ ਥੱਕਦੀ ਨਾ, ਮੇਰੇ ਕਿਪੜੇ ਵਾਲੇ ਦੀਆਂ ਸਿਫਤਾਂ,
ਥੱਕਦੀ ਨਾ,
ਮੇਰੇ ਗੱਦੀ ਵਾਲੇ ਦੀਆਂ ਸਿਫਤਾਂ।
ਹੁਣ ਐਂ ਦੱਸੋ, ਰਾਣੀ ਤੁਹਾਡੀ ਕੀ ਲੱਗਦੀ ਹੈ?
ਭੂਆ ਜੀ ਇਹਨਾਂ ਦੀ, ਮੇਰੇ ਨਾਲ।
ਭੂਆ ਤੁਹਾਡੀ?
ਇਹ- ਇਹਨਾਂ ਦੀ ਮੇਰੀ ਨਣਦ ਹੈ ਜੀ।
ਤੇਰੀ ਨਣਦ ਆ, ਇਹਨਾਂ ਦੀ ਭੂਆ ਲੱਗਦੀ ਆ ਮੁੰਡੇ ਦੀ। ਗੱਲ ਸਹੀ ਆ ਓਏ? ਸਹੀ ਆ ਓਏ? ਸਹੀ ਆ ਓਏ?
ਛੱਪੜ ਵਾਲਾ ਸਾਧ ਮੇਰਾ ਸੱਚੀਆਂ ਸੁਣਾਉਂਦਾ ਏ, ਥੱਲੇ ਆਵੇ ਗੱਡੀ ਉੱਤੋਂ ਤੁਰੇ ਆਵੇ ਆਉਂਦਾ ਏ।
ਗੱਡੀ ਉੱਤੇ ਚੜਿਆ ਵੇ ਆਉਂਦਾ ਏ।
ਕਿਵੇਂ ਉਤਾਰਾਂਗੀ ਓ,
ਕਿਵੇਂ ਉਤਾਰਾਂਗੀ
ਮੇਰੇ ਬਾਪੂ ਮੇਰੇ ਦੀਆਂ ਕਿਸਤਾਂ, ਮੈਂ ਕਰਦੀ ਥੱਕਦੀ ਨਾ, ਮੇਰੇ ਗੱਦੀ ਵਾਲੇ ਦੀਆਂ।
ਵਰਗੀ ਥੱਕਦੀ ਨਾ, ਮੇਰੇ ਗੱਦੀ ਵਾਲੇ ਦੀਆਂ ਸਿਫਤਾਂ, ਮੇਰੇ ਗੱਦੀ ਵਾਲੇ ਦੀਆਂ ਸਿਫਤਾਂ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ ਜੈ। ਤੁਹਾਡੇ ਤੇ ਗਲਤ ਇਲਜ਼ਾਮ ਲੱਗਦਾ ਲੱਗਦਾ ਬਚ ਗਿਆ ਤੁਹਾਡਾ, ਵੀਹ ਹਜ਼ਾਰ ਦਾ ਵੀਹ ਲੱਖ ਰੁਪਏ ਨਹੀਂ ਖਰਚਾ ਹੁੰਦਾ ਤੁਹਾਡਾ। ਇਹ ਗੱਲ ਸਹੀ ਹੈ? ਤੁਸੀਂ ਦੱਸਿਆ ਤਾਂ ਨਹੀਂ ਮੈਨੂੰ। ਤੇਰੇ ਤੇ ਲੱਗੇ ਝੁਰਲੂ? ਹਾਂ, ਇਸ ਲਈ ਲੱਗਿਆ ਸੀ।
ਹਾਂਜੀ।
ਹਾਂ, ਕਹਿ ਓਏ।
ਓਏ ਚਿੱਟੀ ਪੱਗ ਵਾਲਾ, ਚਿੱਟੀ ਪੱਗ ਵਾਲਾ ਬੁੜਾ ਕਰਦਾ ਕਮਾਲ ਵੇ, ਚਿੱਟੀ ਪੱਗ ਵਾਲਾ ਬਾਪੂ ਕਰਦਾ ਕਮਾਲ ਵੇ। ਬਾਬਾ ਚੇਤੂ ਮੇਰਾ ਸਦਾ ਰਹਿੰਦਾ ਮੇਰੇ ਨਾਲ ਵੇ।
ਤੇ ਤੂੰ ਮੇਰਾ ਕਹਿੰਦਾ ਰਹਿੰਦਾ ਸਦਾ ਨਾਲ ਵੇ,
ਓਏ ਬਾਬਾ ਚੇਤੂ ਮੇਰਾ ਸਦਾ ਰਹਿੰਦਾ ਮੇਰੇ ਨਾਲ ਵੇ।
ਬਾਬਾ ਜੇ ਤੂੰ ਕਹਿੰਦਾ ਸਦਾ ਰਹਿੰਦਾ ਤੇਰੇ ਨਾਲ ਵੇ।
ਮੈਂ ਕਿਵੇਂ ਉਤਾਰਾਂਗੀ ਓ
ਕਿਵੇਂ ਉਤਾਰਾਂਗੀ
ਮੇਰੇ ਦਾਤੇ ਮੇਰੇ ਦੀਆਂ ਸਿਫਤਾਂ, ਮੈਂ ਚੜ੍ਹਦੀ ਧਰਤੀ ਧਰਤੀ ਥੱਕਦੀ ਨਾ, ਮੇਰੇ ਗੱਦੀ ਵਾਲੇ ਦੀਆਂ ਸਿਫਤਾਂ।
ਦੀ ਥੱਕਦੀ ਨਾ, ਮੇਰੇ ਗੱਦੀ ਵਾਲੇ ਦੀਆਂ ਸਿਫਤਾਂ।
ਓ ਰਾਜੀ ਲੋ।
ਪਰ ਲੋਕਾਂ ਨੇ ਤੁਹਾਡਾ ਪਿੱਛਾ ਬਹੁਤ ਤੱਕਿਆ, ਪਰ ਤੁਹਾਡੇ ਦੇ ਹੱਥ ਗਿਆਰ੍ਹਵੀਂ ਸਰਕਾਰ ਨੇ ਰੱਖਿਆ। ਸਹੀ ਗੱਲ ਆ? ਹਾਂ ਓਏ, ਇੱਕ ਉਨੱਤੀ ਵਾਲੇ ਪਹਿਲਾਂ ਤੈਨੂੰ ਵੀ ਵਿਸ਼ਵਾਸ ਨਹੀਂ ਹੈਗਾ ਦੀ ਪੀਰ ਤੇ।
ਹਾਂਜੀ ਬਾਬਾ ਜੀ। ਹਾਂਜੀ ਬਾਬਾ ਜੀ।
ਸਹੀ ਗੱਲ ਆ ਨਾ? ਜਾ ਓਏ, ਜਿੱਦਾਂ ਤੂੰ ਵਿਸ਼ਵਾਸ ਕਰਨ ਲੱਗ ਗਿਆ, ਬਾਬਾ ਕਹਿੰਦਾ ਤੇਰੇ ਵੀ ਰੰਗ ਲੱਗ ਗਿਆ ਓਏ।
ਹੁਣ ਵੀ ਨਹੀਂ ਹੈਗਾ ਜੀ ਬਾਬਾ ਜੀ ਨੂੰ, ਹੁਣ ਵੀ ਨਹੀਂ ਹੈਗਾ।
ਹੈ ਪਰ ਅੱਜ ਇਹਨੂੰ ਵਿਸ਼ਵਾਸ ਹੋ ਗਿਆ ਇਸ ਬੰਦੇ ਨੂੰ ਪੁੱਛੋ, ਮੂੰਹ ਤੇ ਖੜਿਆ ਹੈਗਾ, ਡਾਇਰੈਕਟ ਕਹਿ ਰਿਹਾ, ਸਰੇਆਮ ਕਹਿ ਰਿਹਾ, ਪਿੱਠ ਪਿੱਛੇ ਨਹੀਂ ਕਿਸੇ ਨੂੰ ਕਹਿੰਦਾ ਹੈਗਾ।
ਆ ਬੋਲ ਕੇ
ਹਾਂਜੀ।
ਸਹੀ ਆ ਓਏ?
ਹਾਂਜੀ ਹਾਂਜੀ।
ਪੱਕੀ ਗੱਲ ਆ? ਹੁਣ ਫਿਰ ਐਂ ਦੱਸ ਵੇ, ਜਖੇਪੇ ਵਾਲੇ ਕਿਤੇ ਕੁਛ ਹੈਗਾ?
ਹਾਂਜੀ ਹਾਂਜੀ।
ਹੈ ਹੈਗਾ?
ਹਾਂਜੀ।
ਹੈਗਾ ਬਹੁਤ ਕੁਛ ਆ।
ਬਹੁਤ ਬਹੁਤ ਕੁਛ ਹੈ ਜੀ।
ਫਿਰ ਇੱਕ ਮੈਨੂੰ ਜਵਾਬ
ਵਰਲਡ ਵਰਲਡ ਜੀ।
ਇੱਕ ਵਾਰੀ ਕੋਈ ਸਾਥ ਦੇ ਨਾਮ ਦੇ।
ਹਿੱਕ ਟੋਕ ਕੇ ਕਹਿਣਾ ਵੀ ਕੋਈ ਮੇਰੇ ਬਰਾਬਰ ਕੁਛ ਕੱਢ ਕੇ ਦਿਖਾਵੇ।
ਨਹੀਂ।
ਜਿਵੇਂ ਬਾਈ ਦੇ ਮੂਹਰੇ ਬਾਬਾ ਕਹਿੰਦੇ ਸੀਗਾ ਨਾ ਵੀ ਗੱਲ ਨਹੀਂ ਬਣੀ, ਮੈਂ ਗੱਲ ਬਣਾ ਸਕਦਾ, ਗਾਰੰਟੀ ਹੈਗੀ, ਲੱਤ ਤੋਂ ਹੋਵੇ ਨਾ ਬਣੀ ਹੋਵੇ।
ਹਾਂਜੀ ਹਾਂਜੀ। ਹਾਂਜੀ ਬਾਬਾ ਜੀ।
ਕਹਿ ਓਏ।
ਹਾਂਜੀ ਬਾਬਾ ਜੀ।
ਆ ਜਾਓ ਬਈ ਮੁੰਡਿਓ। ਇਸ਼ਕ ਤੇਰੇ ਵਿੱਚ, ਆ ਇਸ਼ਕ ਤੇਰੇ ਵਿੱਚ ਹੋ ਗਏ ਖਤਮ ਕਹਾਣੀ ਵੇ ਸੱਜਣਾ।
ਇਸ਼ਕ ਤੇਰੇ ਵਿੱਚ ਖਤਮ ਕਹਾਣੀ ਵੇ ਸੱਜਣਾ, ਵੇ ਖੇਡਾਂ ਏ ਜਾਣਦਾ ਇੱਕ ਦਿਨ ਜਾਣੀ ਵੇ ਸੱਜਣਾ।
ਹੋ ਜੇ
ਇਸ਼ਕ ਤੇਰੇ ਵਿੱਚ ਖਤਮ ਕਹਾਣੀ
ਹੋ ਜੇ ਕਹਾਣੀ ਵੇ ਸੱਜਣਾ,
ਵੇ ਖੇਡਾਂ ਏ
ਜਾਨ ਵੇ ਇੱਕ ਦਿਨ ਜਾਣੀ ਵੇ ਸੱਜਣਾ,
ਵੇ ਖੇਡਾਂ ਏ ਜਾਣਦਾ ਇੱਕ ਦਿਨ।
ਜਾਣੀ ਵੇ ਸੱਜਣਾ।
ਬਾਬਾ ਕਹਿੰਦਾ ਤੁਹਾਡੇ ਦੋਵੇਂ ਮੁੰਡੇ ਦੇ ਰੰਗ ਲੱਗ ਜਾਣਗੇ, ਕਹਿੰਦਾ ਇਸ ਗੱਲ ਦੀ ਗਾਰੰਟੀ ਹੈ, ਲਿਖ ਕੇ ਦਊਂਗਾ ਕੋਰੇ ਪੇਪਰ ਤੇ।
ਧੰਨ ਭਾਗ ਆ ਬਾਬਾ ਜੀ।
ਕਾਰੋਬਾਰ ਵੀ ਚੱਲੂਗਾ, ਤੇਰੇ ਮੁੰਡੇ ਦੀ ਗੱਦੀ ਵੀ ਇੱਕ ਨੰਬਰ ਚੱਲੂਗਾ। ਜਿਵੇਂ ਮੈਨੂੰ ਜਖੇਪਲ ਯਾਦ ਕਰਦੇ ਨਾ ਲੋਕ, ਤੇਰੇ ਮੁੰਡੇ ਨੂੰ ਉਰੇ ਯਾਦ ਕਰਿਆ ਕਰਨੇ, ਗਾਰੰਟੀ ਆਪਾਂ ਨੇ ਆਪਣੀ।
ਉਹ ਧੰਨਾ ਬਜ਼ੁਰਗਾ, ਧੰਨਾ, ਜਿਉਂਦਾ ਰਹਿ, ਬਣਿਆ ਰਹਿ।
ਇਸ ਬੰਦੇ ਨੂੰ ਪਤਾ ਕੀ ਸੀਗਾ ਵੀ ਮੈਂ ਅੱਜ ਬੋਲ ਨਹੀਂ ਸਕਦਾ ਮੂੰਹੋਂ। ਇਸ ਬੰਦੇ ਨੂੰ ਇਹ ਗੱਲ ਸੀ ਵੀ ਅੱਜ ਮੈਂ ਕਣਕ ਕੱਢ ਨਹੀਂ ਸਕਦਾ ਮੂੰਹੋਂ।
ਹਾਂ, ਧੰਨਾ ਬੁੜਿਆ, ਧੰਨ ਕਢਾਇਆ ਜੀ।
ਕਢਾਇਆ ਨਾ ਇੱਕ, ਕਿੰਨੇ ਕਢਾਏ ਫਿਰ?
ਚਾਰ, ਇੱਕ ਵੀ ਨਹੀਂ।
ਸਹੀ ਆ ਓਏ, ਇੱਕ ਵੀ ਤੇਰਾ ਸਵਾਲ ਗਲਤ ਨਹੀਂ ਹੋਏਗਾ, ਐਨੇ ਬੰਦੇ ਸੁਣਦੇ ਨੇ। ਜਾ ਓਏ, ਅੱਜ ਤੋਂ ਬਾਅਦ ਤੇਰੇ ਘਰੇ ਰੰਗ ਲੱਗਣਗੇ, ਬਾਬਾ ਕਹਿੰਦਾ ਓਏ, ਸਾਰੇ ਕਹਿ ਕੇ ਨਾ ਮੰਨੇ। ਅੱਜ ਆਉਂਦਾ ਰਹਿ ਗਿਆ ਨਹੀਂ ਲੈ,
ਵਾਹ ਵੀ ਵਾਹ।
ਠੀਕ ਆ। ਹਾਂ, ਇਹ ਪਰਮਜੀਤ ਕੌਣ ਆ ਯਾਰ?
ਹਾਂਜੀ
ਬਹਿ ਜਾਓ ਦਾਦਾ ਜੀ, ਦੋ ਮਿੰਟ ਬਾਹਰ ਬਹਿ ਜਾਓ ਕੋਈ।
ਹਾਂਜੀ ਹਾਂਜੀ।
ਲੈ ਇਹਦੀ ਵੀਡੀਓ ਬਣਾ, ਸਾਈਡ ਤੋਂ ਜਾ ਹੁਣ ਤੂੰ ਮਾੜਾ ਜਿਹਾ ਫਿਰ।
ਪਰਮਜੀਤ ਸਰਦਾਰ ਜੀ।
ਲੈ ਗਿਆਨੀ ਡੇਗ ਲਾ ਹੁਣ।
ਗਿਆਨ।
ਇਹ ਤਾਂ ਜਿਆਦਾ ਰਹਿ ਬਾਬਾ ਤੈਨੂੰ ਉਮਰ ਲਾਵੇ ਪੁੱਤ।
ਵਾਹ ਜੀ ਵਾਹ, ਜਿਉਂਦੇ ਰਹੋ।
ਕੌਣ ਆ ਇਹ?
ਕੰਨ 'ਚ ਦੱਸਦਾ ਜੀ।
ਅੱਛਾ ਫਿਰ ਕੰਨ 'ਚ ਦੱਸ ਕੇ ਜਾ, ਮੈਨੂੰ ਸਵਾਦ ਫੇਰ ਹੀ ਆਊਗਾ। ਕਹਿ ਓਏ।
ਆ ਜਾ ਮੁੰਡਿਆ।
ਤੇਰਾ ਆਉਣਾ ਬਾਕੀ ਏ। ਦੁੱਖੀ ਗਈਆਂ ਸਭ ਯਾਰਾਂ ਤੇਰਾ ਆਉਣਾ ਬਾਕੀ ਏ। ਉਹ ਪਿੰਡ ਖੇਪਣ ਵਾਲਾ ਦਰ ਤੇ ਆਉਣਾ ਬਾਕੀ ਏ। ਜੈ ਹੋ। ਜਾਓ ਪੁੱਤ, ਅੱਜ ਤੋਂ ਤੁਹਾਡੇ ਬੱਚੇ ਦੋਏ ਸਹੀ ਰਹਿਣਗੇ, ਆਪ ਚ ਦੋਵਾਂ ਦਾ ਸੋਤਾ ਰਹੂਗਾ, ਤੁਹਾਡਾ ਕੰਮ ਇੱਕ ਨੰਬਰ ਚੱਲੂਗਾ।
ਰਾਜੀ ਰਹੋ।
ਗਿਆਰ੍ਹਵੀਂ ਵਾਲੀ ਸਰਕਾਰ ਤੁਹਾਡੀ ਬੇੜੀ ਬੰਨੇ ਲਾਊ ਪੁੱਤ ਓਏ।
ਆਨਾ ਬਜ਼ੁਰਗ ਕਰਤਾ।
ਜਾਓ ਇਹ ਗਿਆਰ੍ਹਵੀਂ ਸਰਕਾਰ ਤੁਹਾਡੀ ਬੇੜੀ ਬੰਨੇ ਲਾਊਗੀ। ਜਿਹੜੀ ਤੂੰ ਗਲ ਦੇ ਵਿੱਚ ਮਾਲਾ ਪਾਉਂਦੀ ਆ, ਉਹ ਲਿਆ ਕੇ ਉਰੇ ਰੱਖ ਦੇ ਪੁੱਤ। ਬਾਕੀ ਬਹਿ ਜਾ, ਮੱਥਾ ਟੇਕ ਕੇ ਬੇੜੇ ਪਾਰ ਨੇ। ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ ਜੈ।
ਸਦੇ ਜੈ ਬਾਬਾ।